ਗੱਲ ਪੂਰੀ ਕਰੋ।
ਤੁਹਾਨੂੰ ਗੱਲ ਟਿਕਣ ਦੇ, ਤੁਸੀਂ ਟਿਕਣ ਨਹੀਂ, ਤੁਸੀਂ ਪਿਓ ਪੁੱਤ ਟਿਕਣ ਨਹੀਂ ਦੇਣ ਡਏ। ਇਹਨਾਂ ਨੂੰ ਮਾਰਨਾ ਇਹਨਾਂ ਨੂੰ। ਤੁਸੀਂ ਦੋਵਾਂ ਪਿਓ ਪੁੱਤਾਂ ਨੇ ਟਿਕਣ ਨਹੀਂ ਦੇਣ ਡਏ।
ਔਰ ਭਾਜੀ, ਕੀ ਹੋ ਗਿਆ?
ਹੋਰ ਕੀ ਹੋ ਗਿਆ?
ਕੀ ਹੋ ਗਿਆ?
ਐਡੇ ਨਾਰਾਜ਼।
ਦਾਲ ਪੀਣੀ ਦੁਬਾਰਾ ਤੋਂ।
ਹੈਂ? ਇੰਜ ਥੋੜੀ ਗੱਲ ਹੁੰਦੀ।
50 ਬੰਦੇ 100 ਲੱਖ ਲਾ ਕੇ 24 ਘੰਟੇ ਤੁਹਾਡੀ ਰਾਖੀ ਵਾਸਤੇ ਤੁਰੇ ਫਿਰਦੇ, ਤੁਸੀਂ ਫੇਰ ਸਾਡੇ ਦੁਆਲੇ।
ਨਹੀਂ ਤਾਂ ਮਤਲਬ
ਫੇਰ ਸਾਡੇ ਦੁਆਲੇ।
ਇਹ ਲਓ ਜੀ, ਇਹ ਵੇਖੋ, ਆਹ ਸਾਡੀ ਰਾਖੀ ਨਾ ਕਰੋ ਜੀ, ਸਾਡੀ ਰਾਖੀ ਨਾ ਕਰੋ। ਸਾਨੂੰ
ਟਾਈਮ ਕਾ ਯਾਰ, ਐਸਐਚਓ ਕੰਮ ਕਰੀਏ।
ਬੁਲਾਓ, ਕਰੋ ਜੀ, ਮੈਂ ਜਾਣ ਨੂੰ ਤਿਆਰ ਹਾਂ, ਮੈਂ ਜਾਣ ਨੂੰ ਤਿਆਰ ਹਾਂ।
ਅੱਛਾ, ਗੱਲ ਹੋਈ ਤੇ ਕੀ ਹੋਈ?
ਨਹੀਂ ਯਾਰ, ਇੱਕ ਮਿੰਟ।
ਗੱਲ ਹੀ ਨਾ, ਗੱਲ
ਗੱਲ ਹੀ ਨਹੀਂ।
ਤੁਸੀਂ ਕਰੋ, ਅਸੀਂ ਸੁਣਦੇ ਹਾਂ। ਅਸੀਂ ਸਾਰੇ ਸੁਣਦੇ ਹਾਂ।
ਉਹਨਾਂ ਗੱਲ ਮੁਕਾ ਓ ਯਾਰ, ਇਹਨਾਂ ਚੋਂ ਸੂਰੀ ਵਾਲੀ ਕਰਤੂਤ ਹੀ ਹੈ ਨਹੀਂ। ਉਹ ਜੱਟ ਬੰਦਾ ਸੀ, ਉਹ ਇਨਸਾਨ ਸੀ, ਉਹ ਜ਼ਬਾਨ ਵਾਲਾ ਸੀ। ਇਹਨਾਂ ਚੋਂ ਗੱਲ ਹੀ ਹੈ ਨਹੀਂ।
ਅੰਕਲ, ਇਨਸਾਨ ਸੀ, ਇਨਸਾਨ ਸੀ, ਇਨਸਾਨ। ਤੁਹਾਨੂੰ ਕਰੋ, ਕਰੋ ਯਾਰ, ਨਹੀਂ ਸਾਨੂੰ ਲੈ ਕੇ ਜਾਓ ਜੇਲ੍ਹ, ਸਾਨੂੰ ਲੈ ਕੇ ਜਾਓ ਜੀ। ਮੇਰਾ ਪਿਓ ਗਿਆ ਹੈ, ਮੇਰਾ ਪਿਓ ਗਿਆ ਹੈ, ਕਿਸੇ ਦਾ ਨਹੀਂ ਗਿਆ। ਬਾਊ ਜੀ, ਬਹਿਸ ਨਹੀਂ ਕਰ ਰਿਹਾ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ।
ਕਹਿ ਤਾ ਤੈਨੂੰ, ਮੈਂ ਕਹਿ ਦਿੱਤਾ ਵਾ।
ਸਾਹ ਲੈਣਾ ਗੱਲ।
ਯਾਰ, ਕੋਈ ਨਹੀਂ ਗੱਲ।
ਬਾਊ ਜੀ, ਮੇਰਾ ਪਿਓ ਗਿਆ, ਤਮਾਸ਼ਾ ਨਹੀਂ ਹੈ। ਮੇਰਾ ਪਿਓ ਗਿਆ, ਤਮਾਸ਼ਾ ਨਹੀਂ, ਮੈਨੂੰ FIR ਚਾਹੀਦੀ ਹੈ।
ਇੱਕ ਮਿੰਟ, ਕਾਹਦੀ FIR?
ਮੈਨੂੰ FIR ਕਿਉਂ?
ਕਾਹਦੀ?
ਬਾਊ ਜੀ, ਉਹਨੇ ਪੋਸਟਰ ਲਾਏ ਹੈ।
ਕਾਹਦੀ ਪੋਸਟਰ?
ਕਿਹੜਾ ਪੋਸਟਰ ਹੈ, ਤੁਹਾਨੂੰ ਪਤਾ?
ਇੱਕ ਮਿੰਟ।
ਇੱਕ ਜਵਾਬ।
ਇੱਕ ਮਿੰਟ।
ਮੇਰਾ ਨਾਮ ਸਾਈਨ ਸੂਰੀ ਹੈ, ਮੈਂ ਪੰਜਾਬ ਯੁਵਾ ਉਪ ਅਧਿਅਕਸ਼ ਯੂਥ ਦਾ, ਸ਼ਿਵ ਸੈਨਾ ਟਕਸਾਲੀ ਵੱਲੋਂ।
ਸਰ, ਕੀ ਮੈਟਰ ਸਰ ਜਿਹੜਾ ਅੱਜ ਦਾ ਇੱਥੇ?
ਅੱਜ ਮੈਟਰ ਇਹ ਸੀ ਕਿ ਜਿਨ੍ਹਾਂ ਨੇ ਸੁਧੀਰ ਕੁਮਾਰ ਸੂਰੀ, ਅਮਰ ਸ਼ਹੀਦ ਸਾਡੇ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਕੀਤਾ ਸੀ, ਉਹਨਾਂ ਦੇ ਕਾਤਲ ਵੱਲੋਂ ਆਪਣੇ ਦੁਕਾਨਾਂ ਦੇ ਬਾਹਰ ਪੋਸਟਰ ਲਗਾਏ ਗਏ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਫੇਸਬੁੱਕਾਂ ਤੇ ਪਾਈਆਂ ਗਈਆਂ, ਜਿਹਦੇ ਨਾਲ ਮਾਹੌਲ ਖਰਾਬ ਹੋਣ ਦੇ ਚਾਂਸਸ ਸੀ। ਅਸੀਂ ਪ੍ਰਸ਼ਾਸਨ ਨੂੰ ਦੱਸਿਆ ਤੇ ਆਪਾਂ ਅੱਜ ਇੱਕ ਮੀਟਿੰਗ ਰੱਖੀ ਸਿਰਫ ਹਿੰਦੂ ਸੰਗਠਨਾਂ ਦੀ ਆਪਸ 'ਚ, ਕੋਈ ਪ੍ਰਦਰਸ਼ਨ ਨਹੀਂ ਸੀ। ਅੱਜ ਇੱਕ ਆਪਾਂ ਆਪਣਾ ਮੀਟਿੰਗ ਰੱਖੀ ਕਿ ਆਪਾਂ ਕੀ ਸਟੈਪ ਲੈਣਾ। ਤੇ ਸਰਕਾਰ ਉੱਥੇ ਪ੍ਰਸ਼ਾਸਨ ਆਇਆ, ਉੱਚ ਅਧਿਕਾਰੀ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿਲਾਇਆ ਕਿ ਇੱਕ ਦੋ ਦਿਨਾਂ 'ਚ ਪੋਸਟਰ ਹਟ ਜਾਣਗੇ। ਤੇ ਜਿਹੜੀਆਂ ਵੀਡੀਓਜ਼ ਵਗੈਰਾ ਉਹ ਪਾਉਂਦੇ ਨੇ ਆਨਲਾਈਨ, ਜੇ ਤੁਸੀਂ ਕਹੋ ਮੈਂ ਮੀਡੀਆ ਨੂੰ ਦਵਾਂਗਾ, ਉਹਦੇ 'ਚ ਤੁਸੀਂ ਦੇਖੋ ਕਿ ਉਹ ਤੀਰ ਦੇ ਉੱਪਰ ਇੱਕ ਪਾਸੇ ਸੰਨੀ ਦੀ ਫੋਟੋ ਹੈ ਤੇ ਇੱਕ ਪਾਸੇ ਅਮਰ ਸ਼ਹੀਦ ਸੁਧੀਰ ਕੁਮਾਰ ਸੂਰੀ ਦੀ ਫੋਟੋ ਹੈ ਤੇ ਉਹਦਾ ਲਟਕੀ ਹੋਈ ਹੈ। ਇਹੋ ਜਿਹੀਆਂ ਵੀਡੀਓਜ਼ ਨੇ, ਫੋਟੋਜ਼ ਨੇ। ਫਿਰ ਇੱਕ ਪਾਸੇ ਉਹ ਆਪਣਾ ਜਦੋਂ ਤਾਇਆ ਸੂਰੀ ਸਾਹਿਬ ਨੂੰ ਗੋਲੀਆਂ ਵੱਜੀਆਂ, ਉਦੋਂ ਦੀਆਂ ਫੋਟੋਜ਼ ਨੇ, ਤੇ ਉਹਨੂੰ ਐਡਿਟ ਕਰਕੇ ਪਿੱਛੇ ਭੈੜੇ ਭੈੜੇ ਗਾਣੇ ਲਾ ਕੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ। ਦੱਸਿਆ, ਸੀਪੀ ਸਾਹਿਬ ਨਾਲ ਵੀ ਗੱਲ ਹੋਈ, ਐਸਪੀ ਸਾਹਿਬ ਹੁਣੇ ਆਏ ਸੀ, ਹੋਰ ਵੀ ਉੱਚ ਅਧਿਕਾਰੀ ਆਏ ਨੇ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਆਸ਼ਵਾਸਨ ਦਿਲਾਇਆ ਕਿ ਜਿਹੜੀਆਂ ਉਹ ਵੀਡੀਓਜ਼ ਵਗੈਰਾ ਪਾਉਂਦੇ ਨੇ, ਉਹਨਾਂ ਤੇ ਲੀਗਲ ਕਾਰਵਾਈ ਹੋਏਗੀ, ਉਹਨਾਂ ਤੇ ਜਿਹੜੀ ਵੀ ਬਣਦੀ FIR ਹੋਏਗੀ, ਉਹ ਹੋਏਗੀ, ਤੇ ਜਿਹੜਾ ਪੋਸਟਰ ਹੈ ਉਹ ਲਵਾਇਆ ਜਾਏਗਾ ਇੱਕ ਦੋ ਦਿਨ ਦੇ ਅੰਦਰ।
ਸਮਝਦੇ ਨੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਨੀਅਤ?
ਬਿਲਕੁਲ ਜੀ, ਇਹ ਮਾਹੌਲ ਖਰਾਬ ਕਰਨ ਦੀ ਹੀ ਕੋਸ਼ਿਸ਼ ਹੈ। ਆਏ ਦਿਨ ਹੁੰਦਾ ਹੈ, ਪਹਿਲੀ ਵਾਰੀ ਨਹੀਂ ਹੋਇਆ। ਜਿਹੜੀ ਇਹ ਵੀਡੀਓਜ਼, ਜਿਹੜਾ ਇਹਨਾਂ ਨੇ ਪੋਸਟਰ ਲਾਇਆ, ਇਹ ਇਹਨਾਂ ਨੇ ਅੱਜ ਤੋਂ ਸਾਲ ਪਹਿਲੇ ਵੀ ਲਾਇਆ ਸੀ। ਉਦੋਂ ਵੀ ਸੀਪੀ ਸਾਹਿਬ ਨਾਲ ਗੱਲ ਕਰਕੇ ਪੋਸਟਰ ਹਟਾਇਆ ਗਿਆ ਸੀ, ਉਦੋਂ ਹਟਾਇਆ ਸੀ। ਇਹ 2 ਮਹੀਨੇ ਤੋਂ ਇਹਨਾਂ ਨੇ ਫਿਰ ਪੋਸਟਰ ਲਾਇਆ।
ਤੇ ਐਵੇਂ ਨਹੀਂ ਕਿ ਛੋਟਾ ਜਿਹਾ ਪੋਸਟਰ, ਬਹੁਤ ਵੱਡਾ ਪੋਸਟਰ। ਇਹ ਮੈਂ ਸਮਝਦਾ ਵਾਂ ਸਿਰਫ ਇੱਕ ਪੋਸਟਰ ਨਹੀਂ, ਇਹ ਯੂਥ 'ਚ ਭੈੜਾ ਮੈਸੇਜ ਜਾਂਦਾ ਕਿ ਤੁਸੀਂ ਕਤਲ ਕਰੋ, ਤੁਹਾਨੂੰ ਫੰਡਿੰਗ ਹੋਏਗੀ, ਤੁਹਾਨੂੰ ਵੱਡੇ ਵੱਡੇ ਅਹੁਦੇ ਦੇਣਗੇ।
ਦੇਖੋ, ਆਪਣੀ ਬਿਲਡਿੰਗ ਤੇ ਪੋਸਟਰ ਕੋਈ ਵੀ ਲਾ ਸਕਦਾ, ਉਹਨਾਂ ਨੇ ਆਪਣੀ ਬਿਲਡਿੰਗ ਤੇ ਪੋਸਟਰ ਲਾਇਆ।
ਬਿਲਕੁਲ ਜੀ, ਹਾਂ, ਮੈਂ ਸਮਝਦਾ ਲਾ ਸਕਦਾ, ਇਹ ਉਹਨਾਂ ਦਾ ਆਪਣਾ ਅਧਿਕਾਰ ਹੈ, ਪਰ ਤੁਸੀਂ ਦੇਖੋ ਕਿ ਜਿਹੜੇ ਬੰਦੇ ਦਾ ਪੋਸਟਰ ਲੱਗ ਰਿਹਾ, ਉਹ ਇੱਕ ਦੋਸ਼ੀ ਹੈ, ਕਿਉਂਕਿ ਹਲੇ ਨਾ ਸਰਕਾਰ ਨੇ ਉਹਨੂੰ ਡਿਕਲੇਅਰ ਕੀਤਾ ਕਿ ਉਹ ਦੋਸ਼ੀ ਨਹੀਂ ਹੈ ਤੇ ਨਾ ਹੀ ਦੋਸ਼ੀ ਡਿਕਲੇਅਰ ਕੀਤਾ। ਉਹਦਾ ਟ੍ਰਾਇਲ ਚੱਲ ਰਿਹਾ, ਕੋਰਟ 'ਚ ਕੇਸ ਹੈ, ਉਹ ਇੱਕ ਕਤਲ ਦੇ ਕੇਸ 'ਚ ਜੇਲ੍ਹ ਕੱਟ ਰਿਹਾ ਪਿਛਲੇ 2 ਸਾਲਾਂ ਤੋਂ। ਕੀ ਤੁਸੀਂ ਸਮਝਦੇ ਹੋ ਕਿ ਜਿਹਨੇ ਕਤਲ ਦੇ ਦੋਸ਼ੀ ਹੈ, ਚਾਹੇ ਉਹ ਹਲੇ ਦੋਸ਼ੀ ਕਰਾਰ ਗਿਆ ਜਾਂ ਨਹੀਂ ਕਰਾਇਆ ਗਿਆ, ਪਰ ਉਹ ਦੋਸ਼ੀ ਜੇਲ੍ਹ ਕੱਟ ਰਿਹਾ 2 ਸਾਲ, ਤੇ ਤੁਸੀਂ ਸਮਝਦੇ ਹੋ ਕਿ ਆਪਣਾ ਸ਼ਹਿਰ ਦੇ ਵਿੱਚ ਉਹਦੇ ਪੋਸਟਰ ਲੱਗਣੇ ਚਾਹੀਦੇ ਆ ਕਿ ਯੂਥ ਨੂੰ ਭੈੜਾ ਮੈਸੇਜ ਜਾਏ ਕਿ ਤੁਸੀਂ ਕਤਲ ਕਰੋ ਤੇ ਸਾਡੇ ਆਪਣਾ ਪੋਸਟਰ ਲੱਗਣ?
ਕਿ ਪੁਲਿਸ ਪ੍ਰਸ਼ਾਸਨ ਕੀ ਵਿਸ਼ਵਾਸ ਦੇ ਕੇ?
ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸਨ ਦਿਲਾਇਆ ਕਿ ਇੱਕ ਦੋ ਦਿਨਾਂ 'ਚ ਉਹਦੇ ਪੋਸਟਰ ਲਵਾਏਗਾ।
ਅਗਰ ਨਾ ਮਸਲਾ ਹੋਇਆ ਤਾਂ ਫਿਰ ਤਾਂ
ਉਹ ਅਗਲੀ ਰਣਨੀਤੀ ਸਾਡੇ ਹਾਈ ਕਮਾਂਡ ਦੱਸੇਗੀ।
ਜੀ ਸਰ।
ਸਰ, ਇੱਥੇ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਪੋਸਟਰ ਲਾਉਣ ਨੂੰ ਲਗਾ ਕੇ ਵਿਵਾਦ ਕੀਤਾ ਹੋ ਰਿਹਾ ਸੀ, ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ ਪਹੁੰਚੇ?
ਇਸ ਤਰ੍ਹਾਂ ਜੀ, ਇੱਥੇ ਥੋੜੀ ਸਾਡੇ ਕੋਲ ਕੱਲ੍ਹ ਦੀ ਕੰਪਲੇਂਟ ਹੈ, ਕੋਈ ਸੋਸ਼ਲ ਮੀਡੀਆ ਦੇ ਉੱਤੇ ਕੁਝ ਬੰਦੇ ਜਿਹੜੇ ਆ ਕੋਈ ਸੂਰੀ ਸਾਹਿਬ ਦੇ ਜਿਹੜੇ ਦੀ ਫੋਟੋ ਲਾ ਕੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਿਹੜੀਆਂ ਗੀਤ ਲਾ ਕੇ ਕੋਈ ਵਾਇਰਲ ਕਰ ਰਹੇ ਆ, ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਪੜਤਾਲ ਕਰਕੇ ਉਹਦੀ ਜਿਹੜੀ ਆ ਸੋਸ਼ਲ ਮੀਡੀਆ ਤੋਂ ਵੀ ਇਹ ਕਿਸ ਆਈਡੀ ਤੋਂ ਅਪਲੋਡ ਹੋਏ ਆ, ਕਿਹਨੇ ਕੀਤੇ ਆ, ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਜਿਹੜਾ ਵੀ ਬੰਦਾ ਕਿਸੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਵਿੱਚ ਡਰ ਭਾਉ ਪੈਦਾ ਕਰਨ ਦੇ ਮਨਸ਼ਾ ਦੇ ਨਾਲ ਕੋਈ ਸੋਸ਼ਲ ਮੀਡੀਆ ਤੇ ਗਲਤ ਪੋਸਟ ਅਪਲੋਡ ਕਰੇਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਸਾਡਾ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸਨ ਹੈ ਵੀ ਜਿਹੜਾ ਕੋਈ ਗਲਤ ਕਿਸੇ ਨੂੰ ਡਰਾਉਂਦਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਅੱਗੇ ਕੋਈ ਡਰ ਭਾਉ ਪੈਦਾ ਕਰਨ ਦੇ ਮਨਸ਼ੇ ਦੇ ਨਾਲ ਕਿਸੇ ਦੀ ਜਿਹੜੀ ਆ ਜਾਂ ਆਪਣੇ ਆਪ ਨੂੰ ਬਦਮਾਸ਼ੀ ਦਾ ਆਲਮ ਵਿਖਾ ਕੇ ਕੋਈ ਵੀ ਵਟਸ ਅਪਲੋਡ ਕਰਦਾ ਪੋਸਟ, ਤੇ ਉਹਦਾ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰਦੇ ਉਹਦੇ ਖਿਲਾਫ FIR ਦਰਜ ਕਰਦੇ।
ਸਰ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਸ਼ਰਾਰਤੀ ਅਨਸਰਾਂ
ਜਿਹੜਾ ਕਰੇਗਾ ਜੀ, ਉਹਨੂੰ ਸਲਾਖਾਂ ਬਹੁਤ, ਹਵਾਲਾਤ 'ਚ ਬਹੁਤ ਖੁੱਲੀ ਜਗ੍ਹਾ ਪਈ ਆ, ਜਿਹੜਾ ਵੀ ਇਹੋ ਜਿਹਾ ਕਰੇਗਾ ਹਵਾਲਾ ਦੇ ਦੇਣਾ।
ਸਰ, ਉਹਨਾਂ ਵੱਲੋਂ ਕਿਹਾ ਗਿਆ ਜੀ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਹੁਣ ਕੋਈ ਦਿੱਤਾ ਜਾ ਰਿਹਾ ਉਹਨਾਂ ਨੂੰ?
ਉਹ ਨਹੀਂ ਜੀ, ਇਹ ਤਾਂ ਸਾਡਾ ਪਰਿਵਾਰ ਆ, ਇਹਨਾਂ ਕਿੱਥੇ ਦੇਣਾ ਸਾਨੂੰ, ਸਾਡੇ ਤੱਕ ਉਹਨਾਂ ਮੈਸੇਜ ਪਹੁੰਚਾਉਣਾ ਹੀ ਪਹੁੰਚਾਤਾ ਜੀ। ਧੰਨਵਾਦ।